ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਅਮਰੀਕਾ ਦੇ ਦੂਜੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ। ਰੂਬਲ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਇਹ ਪੇਂਟਿੰਗ ਵੀਹ ਦਿਨਾਂ ਵਿੱਚ ਤਿਆਰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਤਸਵੀਰ ਟਰੰਪ ਦੀ ਓਥ ਸੈਰੇਮਨੀ ਦੇ ਮੌਕੇ ਤੇ ਬਣਾਈ ਗਈ ਹੈ ਅਤੇ ਇਹ ਤਸਵੀਰ ਅਮਰੀਕਾ ਦੇ ਵਾਈਟ ਹਾਊਸ ਵਿੱਚ ਲਗਾਉਣ ਲਈ ਭੇਜੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਵੱਲੋਂ ਅਮਰੀਕਾ ਦੇ ਹੁਣ ਤੱਕ ਰਹਿ ਚੁੱਕੇ ਸਾਰੇ ਹੀ ਰਾਸ਼ਟਰਪਤੀ ਦੀ ਤਸਵੀਰ ਵੀ ਤਿਆਰ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਰੂਬਲ ਵੱਲੋਂ ਹੁਣ ਤੱਕ ਭਾਰਤ ਦੇ ਸੰਤਾਂ, ਮਹਾਪੁਰਸ਼ਾਂ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਦੀਆਂ ਤਸਵੀਰਾਂ ਆਪਣੇ ਹੱਥੀਂ ਤਿਆਰ ਕੀਤੀਆਂ ਗਈਆਂ ਹਨ, ਜਿਸ ਲਈ ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਤੋਂ ਪ੍ਰਸ਼ੰਸਾ ਪੱਤਰ ਮਿਲ ਚੁੱਕੇ ਹਨ ਅਤੇ ਹੋਰ ਵੀ ਕਈ ਸੰਸਥਾਵਾਂ ਵੱਲੋਂ ਅਵਾਰਡਸ ਮਿਲ ਚੁੱਕੇ ਹਨ ਅਤੇ ਉਹਨਾਂ ਦੇ ਇਸ ਹੁਨਰ ਲਈ ਉਹਨਾਂ ਦਾ ਨਾਮ ਕਈ ਰਿਕਾਰਡ ਬੁੱਕਸ ਦੇ ਵਿੱਚ ਦਰਜ ਹੈ। ਸੋ ਉਹਨਾਂ ਨੂੰ ਇਹ ਉਮੀਦ ਹੈ ਕਿ ਉਹਨਾਂ ਵੱਲੋਂ ਆਪਣੇ ਹੱਥੀਂ ਤਿਆਰ ਕੀਤੀ ਗਈ ਇਹ ਪੇਂਟਿੰਗ ਅਮਰੀਕਾ ਦੇ ਵਾਈਟ ਹਾਊਸ ਵਿੱਚ ਸਥਾਪਿਤ ਕੀਤੀ ਜਾਵੇਗੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਡੋਨਲਡ ਟਰੰਪ ਜੀ ਨੂੰ ਵਧਾਈ ਦਿੰਦਾ, ਜਿਹੜੇ ਕਿ ਦੂਸਰੀ ਵਾਰ ਅਮੈਰੀਕਾ ਦੇ ਰਾਸ਼ਟਰਪਤੀ ਬਣਨ ਜਾ ਰਹੇ ਨੇ। ਕੱਲ੍ਹ ਉਹਨਾਂ ਦਾ ਓਥ ਸੈਰੇਮਨੀ ਹੈਗੀ ਆ ਅਤੇ ਮੈਂ ਇੱਕ ਆਪਣੇ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤਾ, ਆਪਣੇ ਇੰਡੀਆ ਵੱਲੋਂ ਇੱਕ ਪੇਂਟਿੰਗ ਉਹਨਾਂ ਨੂੰ ਵਿਸ਼ ਕੀਤੀ ਆ। ਉਹਨਾਂ ਨੂੰ ਮੈਂ ਵਾਈਟ ਹਾਊਸ ਦੇ ਵਿੱਚ ਇਹ ਪੇਂਟਿੰਗ ਨੂੰ ਭੇਜਣਾ ਚਾਹੁੰਦਾ। ਸਰ, ਸ਼ੌਂਕ ਜਿਹੜਾ ਮੈਨੂੰ ਬਚਪਨ ਤੋਂ ਹੀ ਹੈਗਾ ਸੀ ਅਤੇ ਦੋ ਹਜ਼ਾਰ ਸੱਤ ਤੋਂ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ। ਐਸ਼ਵਰਿਆ ਅਭਿਸ਼ੇਕ ਬੱਚਨ, ਜਦੋਂ ਉਹਨਾਂ ਦੀ ਵੈਡਿੰਗ ਹੋਈ ਸੀ, ਉਸ ਮੌਕੇ 'ਤੇ ਮੈਂ ਪੇਂਟਿੰਗ ਤਿਆਰ ਕੀਤੀ ਸੀ ਅਤੇ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਅਭਿਸ਼ੇਕ ਬੱਚਨ ਆਏ ਸੀ, ਉਹਨਾਂ ਨੂੰ ਮੈਂ ਪਰਸਨਲੀ ਪੇਂਟਿੰਗ ਦਿੱਤੀ ਸੀ। ਕਰੀਨਾ ਕਪੂਰ, ਸੈਫ ਅਲੀ ਖਾਨ, ਇੱਕ ਸ਼ਿਲਪਾ ਸ਼ੈਟੀ, ਰਾਜ ਕੁੰਦਰਾ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ ਅਤੇ ਮੇਰਾ ਹੋਰ ਹੌਸਲਾ ਵੱਧਦਾ ਗਿਆ। ਫਿਰ ਮੈਂ ਪੇਂਟਿੰਗਸ ਬਣਾਉਂਦਾ ਗਿਆ। ਫਿਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਉਹਨਾਂ ਦੀ ਪੇਂਟਿੰਗ ਬਣਾਈ, ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ ਲੋਕਡਾਊਨ ਦੇ ਵਿੱਚ। ਅਤੇ ਇੰਡੀਆ ਦੇ ਤਿੰਨ ਰਾਸ਼ਟਰਪਤੀ ਮਿਸ ਪ੍ਰਤਿਭਾ ਪਾਟਲ ਜੀ, ਮਿਸਟਰ ਪ੍ਰਣਬ ਮੁਖਰਜੀ ਅਤੇ ਮੌਜੂਦਾ ਰਾਸ਼ਟਰਪਤੀ ਜਿਹੜੇ ਸਾਡੇ ਦਰੋਪਦੀ ਮੁਰਮੂ, ਉਹਨਾਂ ਦੀ ਮੈਂ ਪੇਂਟਿੰਗਸ ਬਣਾ ਕੇ ਉਹਨਾਂ ਨੂੰ ਭੇਜੀ ਆ ਅਤੇ ਉਹਨਾਂ ਵੱਲੋਂ ਵੀ ਮੈਨੂੰ ਪ੍ਰਸ਼ੰਸਾ ਲੈਟਰ ਆਇਆ। ਅਤੇ ਇਸ ਤੋਂ ਪਹਿਲਾਂ ਵੀ ਡੋਨਲਡ ਟਰੰਪ ਜੀ ਦੀ ਮੈਂ ਪੇਂਟਿੰਗ ਬਣਾਈ ਸੀ ਜਦੋਂ ਇੰਡੀਆ ਵਿਜ਼ਿਟ 'ਤੇ ਆਏ ਸੀ, ਅਤੇ ਉਹ ਪੇਂਟਿੰਗ ਮੈਂ ਸਾਈਜ਼ ਵੱਡੇ ਹੋਣ ਕਰਕੇ ਉਹਨਾਂ ਨੂੰ ਭੇਜ ਨਹੀਂ ਸਕਿਆ ਸੀ ਅਤੇ ਇਸ ਵਾਰ ਮੈਂ ਇਹਨਾਂ ਨੂੰ ਇਹ ਪੇਂਟਿੰਗ ਜ਼ਰੂਰ ਭੇਜਾਂਗਾ। ਇੰਡੀਆ ਅਤੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਉਹ ਹੋਰ ਮਜ਼ਬੂਤ ਹੋਣ। ਪਹਿਲਾਂ ਵੀ ਮਜ਼ਬੂਤ ਸੀ ਅਤੇ ਹੁਣ ਜਿਹੜੇ ਓਥ ਸੈਰੇਮਨੀ ਇਹਨਾਂ ਦੀ ਕੱਲ੍ਹ ਹੋਣ ਜਾ ਰਹੀ ਆ ਅਤੇ ਇਹਨਾਂ ਦੇ ਹੋਰ ਮਜ਼ਬੂਤ ਹੋਣ ਅਤੇ ਦੁਨੀਆ ਦੇ ਵਿੱਚ ਪੂਰਾ ਇੱਕ ਸ਼ਾਂਤੀ ਦਾ ਮਾਹੌਲ ਪੈਦਾ ਹੋਵੇ। ਸਰ, ਇਹ ਪੇਂਟਿੰਗ ਨੂੰ ਟਾਈਮ ਲੱਗਾ, ਮੈਂ ਇੱਕ ਜਨਵਰੀ ਨੂੰ ਸ਼ੁਰੂ ਕੀਤੀ ਸੀ ਪੇਂਟਿੰਗ ਬਣਾਉਣੀ ਅਤੇ ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ। ਉੱਨੀ ਦਿਨ ਦੇ ਕਰੀਬ ਇਹ ਪੇਂਟਿੰਗ ਨੂੰ ਟਾਈਮ ਲੱਗਾ ਅਤੇ ਇਹਦਾ ਜਿਹੜਾ size five feet by seven feet total painting the size ਆ ਅਤੇ ਇਹਨੂੰ ਐਕਰੈਲਿਕ ਕਲਰਸ ਦੇ ਨਾਲ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਜਦੋਂ ਪੰਜ ਸਾਲ ਪਹਿਲਾਂ ਇਲੈਕਸ਼ਨ ਹੋਈ ਸੀ, ਉਦੋਂ ਮੈਂ ਅਮੈਰੀਕਾ ਦਾ ਪੂਰਾ ਇੱਕ ਇਤਿਹਾਸ ਬਣਾਇਆ ਸੀ। ਮੈਂ ਇੱਕ ਹੋਲੀਵੁੱਡ ਦਾ ਇਤਿਹਾਸ ਬਣਾਇਆ, ਬੋਲੀਵੁੱਡ ਦਾ ਇਤਿਹਾਸ ਬਣਾਇਆ ਅਤੇ ਟੋਟਲ ਮੇਰੇ ਸਿਕਸਟੀ ਫਾਈਵ ਵਰਲਡ ਰਿਕਾਰਡਸ ਇਹ ਸਾਰੀਆਂ ਕੋਲਾਰਜ ਪੇਂਟਿੰਗਾਂ ਦੇ ਹੋਏ ਆ, ਜਿਸ ਤਰ੍ਹਾਂ ਕਿ India Book of Records, Asia Book of Records, State Book of Records, America Book of Records, British Book of World Records, ਇਹ ਸਾਰੇ ਮੈਨੂੰ ਇੱਕ ਓਨਰ ਮਿਲੇ ਆ। ਅਤੇ ਪਾਬਲੋ ਪਿਕਾਸੋ ਆਰਟਿਸਟ, ਜਿਹੜੇ ਵਰਲਡ ਦੇ ਆਰਟਿਸਟ ਹੋਏ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਇੱਕ ਓਨਰ ਮਿਲਿਆ ਯੂ ਐਸ ਆਰਟ ਗੈਲਰੀ ਵੱਲੋਂ। ਐਮ ਐਫ ਹੁਸੈਨ ਜਿਹੜੇ ਇੰਡੀਆ ਦੇ ਆਰਟਿਸਟ ਹੋਏ, ਉਹਨਾਂ ਦੇ ਨੇਮ ਦੇ ਨਾਲ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ। ਸਰ, ਮੇਰੀ ਫੈਮਿਲੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਵਾ, ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਆ, ਜਿਸ ਤਰ੍ਹਾਂ ਕਿ ਇੱਕ ਆਮ ਜਿਹੇ ਕਲਾਕਾਰ ਨੂੰ ਇੱਕ ਜਿਹੜੀ ਕਲਾ ਨੂੰ ਇੱਕ ਬਾਹਰ ਲੈ ਕੇ ਆਉਣਾ, ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦਾ। ਹਾਂਜੀ, ਇਹ ਪੇਂਟਿੰਗ ਮੈਂ ਵਾਈਟ ਹਾਊਸ ਦੇ ਵਿੱਚ ਕੋਰੀਅਰ ਕਰਾਂਗਾ, ਇੱਕ ਪ੍ਰੋਪਰ ਐਡਰੈਸ ਲੈ ਕੇ ਪੂਰਾ ਇੱਕ ਦੋ ਦਿਨ ਮੈਂ ਲਗਾ ਕੇ ਇਹਨੂੰ ਪੇਂਟਿੰਗ ਨੂੰ ਕੋਰੀਅਰ ਕਰਾਂਗਾ।
ਅੰਮ੍ਰਿਤਸਰ ਸ਼ਹਿਰ ਦੇ ਇੱਕ ਆਰਟਿਸਟ ਜੇ ਐਸ ਰੂਬਲ, ਜਿਨ੍ਹਾਂ ਦੇ ਹੱਥਾਂ ਵਿੱਚ ਹੁਨਰ ਹੈ, ਹੁਨਰ ਨਹੀਂ ਬਲਕਿ ਅਸੀਂ ਜਾਦੂ ਕਵਾਂਗੇ, ਜਿਨ੍ਹਾਂ ਵੱਲੋਂ ਆਪਣੇ ਹੱਥੀਂ ਭਾਰਤ ਦੇਸ਼ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਰਹਿ ਚੁੱਕੀਆਂ ਸ਼ਖਸੀਅਤਾਂ ਦੀਆਂ ਪੇਂਟਿੰਗਾਂ ਆਪਣੇ ਹੱਥੀਂ ਤਿਆਰ ਕੀਤੀਆਂ ਗਈਆਂ ਹਨ, ਤਾਂ ਇਸ ਵਾਰ ਉਹਨਾਂ ਵੱਲੋਂ ਅਮਰੀਕਾ ਦੇ ਦੂਸਰੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਹੂਬਹੂ ਤਸਵੀਰ ਤਿਆਰ ਕੀਤੀ ਗਈ ਹੈ ਆਪਣੇ ਹੱਥੀਂ, ਔਰ ਉਹਨਾਂ ਵੱਲੋਂ ਇਹ ਤਸਵੀਰ ਉਹਨਾਂ ਦੇ ਓਥ ਸੈਰਾਮਨੀ ਸਮਰਪਿਤ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਇਹ ਤਸਵੀਰ ਅਮਰੀਕਾ ਦੇ ਵਾਈਟ ਹਾਊਸ ਵਿੱਚ ਸਥਾਪਿਤ ਕੀਤੀ ਜਾਵੇਗੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ।